ਇਹ ਨਿੰਬੂ ਜਾਤੀ ਦਾ ਬੂਟਾ ਆਪਾਂ ਕਿਸੇ ਲੋਕਲ ਨਰਸਰੀ ਤੋਂ ਲੈ ਕੇ ਲਾਇਆ ਸੀਗਾ ਚਾਰ ਪੰਜ ਸਾਲ ਪਹਿਲਾਂ ਅਤੇ ਸੁੱਕਣਾ ਸ਼ੁਰੂ ਹੋ ਗਿਆ ਸੀਗਾ, ਅਤੇ ਹੁਣ ਇਹਨੂੰ ਦੁਬਾਰਾ ਹਰਾ ਭਰਾ ਕਰਨ ਲਈ ਆਪਾਂ ਜਿਹੜਾ ਇਸ ਤਰ੍ਹਾਂ ਇਹਦੇ ਨੇੜਿਓਂ ਜਿਹੜਾ ਥਾਂ ਉੱਚਾ ਕੀਤਾ ਜੀ। ਥਾਂ ਉੱਚਾ ਕਰਨ ਤੋਂ ਬਾਅਦ ਜਿਹੜਾ ਇਹਦੇ ਪਾਣੀ ਹੈਗਾ ਉਹ ਡਰਿੱਪ ਰਾਹੀਂ ਦੇ ਰਹੇ ਹਾਂ, ਅਤੇ ਬੂਟਾ ਹਰਾ ਭਰਾ ਹੋਣਾ ਸ਼ੁਰੂ ਵੀ ਹੋ ਗਿਆ। ਕਾਫੀ ਕੰਡੇਦਾਰ ਬੂਟਾ ਹੈਗਾ, ਬਾਕੀ ਫਲ ਇਹਨੂੰ ਹਜੇ ਤੱਕ ਕੋਈ ਆਇਆ ਨਹੀਂ ਗਾ। ਲੋਕਲ ਨਰਸਰੀਆਂ ਤੋਂ ਬਿਨਾਂ ਜਿਹੜੀ ਵਰਾਇਟੀ ਦੀ ਜਾਣਕਾਰੀ ਤੋਂ ਆਪਾਂ ਲੈ ਲੈਂਦੇ ਹਾਂ ਬੂਟੇ, ਉਹਨਾਂ ਦੇ ਵਿੱਚ ਇਹ ਸਮੱਸਿਆ ਕਾਫੀ ਆਉਂਦੀ ਹੈ। ਜੇ ਵਧੀਆ ਤੁਸੀਂ ਨਸਲ ਦਾ ਬੂਟਾ ਜਾਂ ਕਿਸਮ ਦਾ ਬੂਟਾ ਲਾਇਆ ਹੋਊਗਾ ਤਾਂ ਉਹ 'ਤੇ ਲਗਭਗ ਕਿੰਨੂ ਦੇ 'ਤੇ ਤੀਜੇ ਕੁ ਸਾਲ ਫਲ ਆਉਣਾ ਸ਼ੁਰੂ ਹੋ ਜਾਂਦਾ। ਜੇਕਰ ਤੁਸੀਂ ਬਿਲਕੁਲ ਵੱਡਾ ਬੂਟਾ ਹੀ ਲੈ ਕੇ ਲਾਉਂਦੇ ਹੋ ਤਾਂ ਇੱਕ ਸਾਲ ਬਾਅਦ ਵੀ ਤੁਹਾਨੂੰ ਉਹਦੇ ਵਿੱਚ ਫਲ ਮਿਲਣਾ ਸ਼ੁਰੂ ਹੋ ਜਾਂਦਾ, ਜੇਕਰ ਕਿਸਮ ਚੰਗੀ ਹੈਗੀ। ਪਰ ਇੱਦਾਂ ਦੀਆਂ ਕਿਸਮਾਂ 'ਤੇ ਹੋ ਸਕਦਾ ਵਧੀਆ ਫਲ ਵੀ ਆ ਜਾਵੇ ਅਤੇ ਇਹ ਵੀ ਹੋ ਸਕਦਾ ਕਿ ਬਿਲਕੁਲ ਤੁਹਾਨੂੰ ਫਲ ਘਟੀਆ ਕਿਸਮ ਦਾ ਹੀ ਇਹਦੇ ਤੋਂ ਮਿਲੇ। ਧੰਨਵਾਦ ਜੀ।